ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੇਮ ਸਿੰਘ ਪੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਲੁੱਟਖੋਹਾਂ ਦੀਆਂ ਵਾਰਦਾਤਾਂ ਸਮੇ ਮਾੜੇ ਅੰਸਰਾਂ ਦੇ ਖਿਲਾਫ ਚਲਾਈ ਗਈ ਮੁਹਿੰਮ ਦੇ ਤਹਿਤ ਥਾਣਾ ਗੇਟ ਹਕੀਮਾ ਅੰਮ੍ਰਿਤਸਰ ਦੀ ਪੁਲਿਸ ਦੀਆਂ ਵੱਖ-ਵੱਖ ਟੀਮਾਂ ਵੱਲੋਂ ਮੁਕੱਦਮੇ ਵਿੱਚ ਤਿੰਨ ਵਿਅਕਤੀਆਂ ਨੂੰ ਕਾਬੂ ਕਰਕੇ ਵਾਰਦਾਤ ਸਮੇ ਵਰਤਿਆ ਪਿਸਟਲ ਅਤੇ ਮੋਟਰਸਾਈਕਲ ਵੀ ਬਰਾਮਦ ਕਰਨ ਵਿੱਚ ਕਾਮਯਾਬੀ ਮਿਲੀ ਹੈ ਇਸ ਮੁਕੇ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਨੇ মিডিਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਪਿਛਲੇ ਦਿਨੀ ਰਾਜੀਵਿਸ਼ ਸੇਠੀ ਵਿਨੂ ਉਮਰ 30 ਸਾਲ ਜੋ ਕਿ ਆਪਣੀ ਗੱਡੀ ਵਿੱਚ ਕਿਤੇ ਘੁੰਮਣ ਗਿਆ ਤੇ ਵਕਤ ਕਰੀਬ 10:30 ਵਜੇ ਉਸ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਜਿਸ ਦੇ ਚਲਦੇ ਰਾਜੀਵਿਸ਼ ਸੇਠੀ ਦੀ ਮਾਤਾ ਸ਼੍ਰੀਮਤੀ ਕਿਰਨ ਸੇਠੀ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕੀਤਾ ਗਿਆ ਸੀ ਉਸ ਦੇ ਲੜਕੇ ਰਾਜੀਵਿਸ਼ ਸੇਠੀ ਉਰਫ ਵਿਨੂ ਉਮਰ 30 ਸਾਲ ਸੀ ਜੋ ਕਿ ਮਿਤੀ 14 3 2024 ਵਕਤ ਤਕਰੀਬ 6:30 ਵਜੇ ਆਪਣੀ ਕਾਰ ਵਿੱਚ ਕਿਤੇ ਘੁੰਮਣ ਗਿਆ ਤੇ ਵਕਤ ਤਕਰੀਬ 10:30 ਵਜੇ ਉਸ ਦੇ ਲੜਕੇ ਨੂੰ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਜਿਸ ਤੇ ਮੁਕੱਦਮਾ ਦਰਜ ਕੀਤਾ ਗਿਆ ਰਾਜਵੀਰ ਸੇਠੀ ਉਰਫ ਵੀਨੂ ਨੂੰ ਗੋਲੀ ਮਾਰਨ ਵਾਲੇ ਮੁੱਖ ਦੋਸ਼ੀ ਸਾਹਿਲ ਪ੍ਰੀਤ ਸਿੰਘ ਉਰਫ ਸੋਹੀ ਵਾਸੀ ਕੋਟ ਮੀਤ ਸਿੰਘ ਅੰਮ੍ਰਿਤਸਰ ਨੂੰ ਮਿਤੀ 17 3 2024 ਨੂੰ ਗ੍ਰਿਫਤਾਰ ਕੀਤਾ ਗਿਆ ਹੈ ਔਰ ਕੀ ਕੀ ਆਏ ਉਹਨਾ ਆਓ ਤੁਹਾਨੂੰ ਅਗ ਵੀਡੀਓ ਵਿੱਚ ਸੁਣਾਉਣੇ 14 ਤਿੰਨ ਨੂੰ ਗੇਟ ਕੀਮਾ ਦੇ ਏਰੀਏ ਚ ਬੜਾ ਸੈਂਸੇਸ਼ਨਲ ਮਰਡਰ ਹੋਇਆ ਸੀ ਕਾਫੀ ਮੀਡੀਆ ਚ ਵੀ ਉਹਦੇ ਬਾਰੇ ਆਇਆ ਚਰਚਾ ਕੇ ਕਿਸ ਤਰ੍ਹਾਂ ਇੱਕ ਮੁੰਡੇ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ ਸੀ ਉਸ ਵਾਂਝੀ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਸਾਡੀ ਗੈਂਗਸਟਰਸ ਤੇ ਕ੍ਰਿਮੀਨਲਸ ਦੇ ਖਿਲਾਫ ਉਹਦੇ ਤਹਿਤ ਸਪੈਸ਼ਲ ਅਸੀਂ ਟੀਮਾਂ ਬਣਾਈਆਂ ਔਰ ਸਾਡਾ ਜਿਹੜਾ ਮੇਨ ਕੰਮ ਹੈ ਪ੍ਰिवेंशन ਡਿਟੈਕਸ਼ਨ ਦਾ ਉਹਦੇ ਵਿੱਚ ਡਿਟੈਕਸ਼ਨ ਨੂੰ ਪ੍ਰਾਇੋਰਟੀ ਦਿੱਤੀ ਗਈ ਡਾਕਟਰ ਪ੍ਰਗਿਆ ਜੈਨ ਸਾਡੇ ਡੀਸੀਪੀ ਸਾਹਿਬ ਮੈਡਮ ਡਾਕਟਰ ਦਰਪਨ ACP सुरेंद्र ਜੀ ਅਮੋਲਕ ਸਾਡੇ ਸੀਆਈ ਇਨਚਾਰਜ 1 ਔਰ ਸਤਨਾਮ ਸਿੰਘ ਜਿਹੜੇ ਐਸਐਚਓ ਗੇਟੇ ਕੀਮਾ ਸਾਰਿਆਂ ਨੇ ਵਕਫ ਵਕਤੌਰ ਤੇ ਆਪਣੇ ਆਪਣੇ ਅਸੀਂ ਰੋਲ ਦਿੱਤੇ ਔਰ ਪ੍ਰੋਫੈਸ਼ਨਲੀ ਇਹਨੂੰ ਇਨਵੈਸਟੀਗੇਟ ਕਰਦੇ ਹੋਏ ਕੇਸ ਸਟ੍ਰੈਸ ਕੀਤਾ। ਇਹਨਾਂ ਮੁਲਜ਼ਮਾਂ ਵਿੱਚ ਫੜੇ ਐ ਇੱਕ ਤਾਂ ਸਾਇਲਪ੍ਰੀ ਤੇਲੀਆ ਸੋਹੀ ਐ ਔਰ ਇਹਨੇ ਮੇਨ ਗੋਡੀ ਚਲਾਈ ਸੀ ਮੋਟਰਸਾਈਕਲ ਦੇ ਉੱਤੇ ਜਿਹੜਾ ਸਵਾਰ ਸੀਗੇ ਨਾਲ ਆ ਵੀ ਗਿੱਲ ਹੈਗਾ ਔਰ ਤੀਜਾ ਦੋਸ਼ੀ ਜਿਹੜਾ ਸੰਜੂ ਰੰਧਾਵਾ ਐ ਇਹ ਸਾਰੀ ਕਾਂਸਪੀਰੇਸੀ ਦੇ ਵਿੱਚ ਸੀਗਾ। ਵਜਾ ਰੰਜੀਸ਼ੇ ਪਤਾ ਲੱਗੀ ਕਿ ਉਸ ਦਿਨ ਮਿਰਤਕ ਤੇ ਉਹ ਦੋ ਦੋਸਤ ਸੀਗੇ ਉਹਦੇ ਨਾਲ ਇੱਕ ਦਾ ਨਾਮ ਹੈਗਾ ਸੰਜੂ ਡੌਨ ਦੂਜੇ ਹੈਗਾ ਪੀਟਰ ਇਹ ਵੀ ਕਾਰ ਸੀਗੇ ਤੇ ਸਹਲਪੇਟ ਸੋਹੀ ਹੋਣਾਂ ਦੀ ਇਹਨਾਂ ਨਾਲ ਲਾਕਡਾਟ ਸੀਗੀ ਉਸੇ ਸਬੰਧ ਦੇ ਵਿੱਚ ਜਦੋਂ ਇਹਨਾਂ ਦੇ ਕੋਲ ਦੀ ਨੰਗੇ ਤੇ ਉਹਨਾਂ ਦੇ ਮਗਰ ਲੱਗ ਗਏ ਔਰ ਉਹਨਾਂ ਨੇ ਕਾਰ ਭਜਾਈ ਕਾਰ ਭਜਾ ਕੇ ਜੇਡ ਕੀਮਾ ਚੌਂਕ ਕੋਲ ਜਦੋਂ ਆਏ ਤੇ ਉੱਤਰ ਕੇ ਭੱਜਣ ਲੱਗੇ ਅੰਦਰ ਪੁਲਿਸ ਸਟੇਸ਼ਨ ਵੱਲ ਤਾਂ ਇਹਨਾਂ ਨੇ ਉੱਥੋਂ ਦੂਰੋਂ ਫਾਇਰ ਕੀਤਾ ਜੋ ਕਿ ਮਰਤਕ ਜਿਹੜੇ ਹੈਗੇ ਆ ਵੈਨੂ ਰਾਜੀਵ ਸੇਠੀ ਉਲਫ ਵੈਨੂ ਦੀ ਉਚਾਰੇ ਦੀ ਮੌਤ ਹੋ ਗਈ ਉਸ ਤੇ ਉਹ ਜਿਹੜੇ ਦੂਸਰੇ ਦੋ ਬੰਦੇ ਉਹਨਾਂ ਦੀ ਦੇ ਉੱਤੇ ਗੋਲੀ ਨਹੀਂ ਲੱਗੀ ਬਚਾਅ ਹੋ ਗਿਆ ਉਸ ਤੋਂ ਬਾਅਦ ਇਹ ਬੰਦੇ ਵੱਖ-ਵੱਖ ਜਗ੍ਹਾ ਤੇ ਅਲੱਗ-ਅਲੱਗ ਹੋ ਗਏ ਔਰ ਸाहिलਪ੍ਰੀਤ ਜਿਹੜਾ ਸੋਹੀ ਹੈ ਇਹ ਅਸੀਂ ਇਹਦੀ ਗ੍ਰਿਫਤਾਰੀ ਕੀਤੀ ਸਾਡੀ ਸੀਆਈਏ ਦੀ ਟੀਮ ਨੇ ਦਿੱਲੀ ਦੇ ਵਿੱਚ ਮੈਦਾਨ ਗੜੀਕ ਜਗ੍ਹਾ ਸਾਊਥ ਦਿੱਲੀ ਦੇ ਵਿੱਚ ਉੱਥੇ ਜਾ ਕੇ ਗ੍ਰਿਫਤਾਰ ਕਰਕੇ ਲਿਆਂਦਾ ਔਰ ਵੈਪਨ ਸਣੇ ਉਸ ਤੋਂ ਬਾਅਦ ਜਿਹੜੇ ਦੂਜੇ ਅਬੀ ਤੇ ਦੂਜਾ ਹੈਗਾ ਸੰਜੂ ਰੰਦਾਵਾ ਫਤਾਪੁਰ ਦੇ ਏਰੀਏ ਦੇ ਵਿੱਚੋਂ ਦੋਨੋਂ ਜਿਹੜਾ ਬਾਈਕ ਯੂਜ਼ ਹੋਇਆ ਸੀਗਾ ਵਾਰਦਾਤ ਦੇ ਵਿੱਚ ਉਤੋਂ ਉੱਤੇ ਰਾਈਡ ਕਰਦੇ ਦੋਨੇ ਫੜੇ ਆ ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਕਮੰਦਾ ਕਿ ਕਿਉਂਕਿ ਇੱਕ ਸੈਂਸੇਸ਼ਨਲ ਟਾਈਪ ਦਾ ਕ੍ਰਾਈਮ ਹੋਇਆ ਸੀਗਾ ਇਹਦੇ ਚ ਜਿਹੜੀ ਬੇਸਿਕ ਪੁੱਛਗਿੱਛ ਤੇ ਪਤਾ ਲੱਗਿਆ ਕਿ ਜਿਹੜਾ ਸਾਹਿਲਪ੍ਰੀਤ ਹੈਗਾ 엘ियस ਸੋਹੀ ਇਹਦੇ ਖਿਲਾਫ 8 ਮੁਕਦਮੇ ਪਹਿਲਾਂ ਹੀ ਦਰਜ ਹੈ ਲੇਟੈਸਟ ਜਿਹੜਾ ਮੁਕਦਮਾ ਹੈਗਾ ਉਹ 307 ਦਾ ਇਹਨੇ ਇੱਕ ਪ੍ਰਿੰਸ ਨਾਮੀ ਵਿਅਕਤੀ ਦੇ ਘਰ ਜਾ ਕੇ ਗੋਲੀਆਂ ਚਾਈਆਂ ਸੀ 20 ਡਿਵੀਜ਼ਨ ਦੇ ਵਿੱਚ ਔਰ ਇਸ ਤੋਂ ਇਲਾਵਾ ਵੀ 307 ਦਾ 2021 ਦਾ ਵੀ ਇਹਦੇ ਖਿਲਾਫ ਪਰਚਾ ਦਰਜ ਹੈ ਬੀ ਡਿਵੀਜ਼ਨ ਚ ਬਾਕੀ ਲੜਾਈ ਝਗੜੇ ਦੇ ਕਬਜ਼ਿਆਂ ਦੇ ਔਰ ਮਾਈਨਿੰਗ ਐਕਟ ਦਾ ਵੀ ਪਰਚਾ ਹੈ ਗੋਲੀ ਚਲਾਉਣਾ ਅਸਲਟ ਹਵਾਈ ਫਾਇਰ ਔਰ ਜਿਹੜੇ ਮੋਬਾਈਲ ਵਗੈਰਾ ਖੋਨੇ ਸਾਰੇ ਕਈ ਤਰ੍ਹਾਂ ਦੇ ਹੀਨਸ ਕ੍ਰਾਈਮ ਜਿਹੜੇ ਸਾਇਲਪ੍ਰੀ ਸੋਹੀ ਦੇ ਪੁਰਾਣਾ ਕ੍ਰਿਮੀਨਲ ਰਿਕਾਰਡ ਦਰਸਾਉਂਦਾ ਔਰ ਜਿਹੜਾ ਲੜਕਾ ਸੰਜੂਰ ਉਹਦਾ ਵਾਇਦੇ ਖਿਲਾਫ ਇੱਕ 336 ਔਰ 25 ਆਰਮਜ਼ਟ ਦਾ ਸਲੈਕਟ ਦਾ ਗੇਟ ਕੀਮਾ ਦਾ ਮਕਦਮਾ ਹੈ 2022 ਦਾ ਸੋ ਕ੍ਰਿਮੀਨਲ ਬੈਂਟ ਆਫ ਮਾਈਂਡ ਦੇ ਬੰਦੇ ਹੈ ਔਰ ਜਿਹੜਾ ਅਭੀ ਹੈ ਉਹਦੇ ਖਿਲਾਫ ਕ੍ਰਿਮੀਨਲ ਰਿਕਾਰਡ ਚ ਅਜੇ ਕੁਝ ਨਹੀਂ ਪਾਇਆ ਗਿਆ ਇੱਕ ਜਾਂ ਦੋ ਸਾਥੀ ਇਹਨਾਂ ਦੇ ਹੋਰ ਰਹਿੰਦੇ ਹੈ ਉਸ ਤੋਂ ਇਲਾਵਾ ਗੈਂਗ ਦੀ ਜਿਹੜੀ ਕਾਂਸਪੀਰੇਸੀ ਉਹਦੇ ਚ ਵੀ ਕਾਫੀ ਲੋਕ ਹੈਗੇ ਜੋ ਐਫ ਆਈ ਆਰ ਵੀ ਉਹਨਾਂ ਨੇ ਲਿਖਾਇਆ ਉਹ ਸਾਰੇ ਹੁਣ ਉਸ ਤੇ ਸਪੈਸ਼ਲ ਟੀਮਾਂ ਸਾਡੀਆਂ ਵਰਕ ਕਰ ਰਹੀਆਂ ਔਰ ਉਸ ਹੈਲਪਿਸ ਹੋਈਦਾ ਹੀ ਪਤਾ ਲੱਗਿਆ ਕਿ ਇਹਦਾ ਫਾਦਰ ਜਿਹੜਾ ਉਹ ਉਹਨਾਂ ਦੇ ਟਰੱਕ ਨੇ ਤੇ ਕਿ ਜਿਵੇਂ ਸਪੋਇਲਡ ਬੱਚੇ ਹੁੰਦੇ ਆ ਉਸ ਤਰ੍ਹਾਂ ਦਾ ਇਹ ਹੈਗਾ 12ਵੀਂ ਪਾਸ ਨੇ ਤਕਰੀਬਨ 30 ਸਾਲ ਦੀ ਉਮਰ ਹੈ ਨਾ ਸਾਰੰਦਾ ਔਰ 11ਵੀਂ ਹੈ 12ਵੀਂ ਹੈ ਤਿੰਨਾ ਚੋਂ ਔਰ ਮੇਨਲੀ ਇਹ ਕ੍ਰਾਈਮ ਤੇ ਜਿਹੜੀ ਆ ਗੈਂਗਸਟਰ ਕਲਚਰ ਦੇ ਵਿੱਚ ਹੀ ਤੁਰੇ ਫਿਰਦੇ ਆ ਤੋਂ ਮੈਂ ਇਹ ਵੀ ਕਲ ਸਮਝਦਾ ਕਿ ਚਲੋ ਮਰਡਰ ਤਾਂ ਜਿਹੜਾ ਹੋਇਆ ਹੀ ਹੋਇਆ ਟਰੇਸ ਬਹੁਤ ਅੱਛੀ ਕਾਮਯਾਬੀ ਹੈ ਸਾਰੀ ਟੀਮ ਦੀ ਉਸ ਤੋਂ ਇਲਾਵਾ ਕ੍ਰਾਈਮ ਅੱਗੇ ਵੀ ਪ੍ਰिवेंट ਹੋਇਆ बिकॉज ਜਿਹੜੇ ਬੰਦੇ ਇਹ ਜੇ ਨਜਾਇਜ਼ ਪਿਸਟੋਲ ਲੈ ਕੇ ਘੁੰਮ ਰਹੇ ਔਰ ਇਨੇ ਮੁਕਦਮੇ ਉਹਨਾਂ ਦੇ ਖਿਲਾਫ ਦਰਜ ਹੈ ਤਾਂ ਉਹ ਬਾਕੀ ਉਹਨਾਂ ਦੇ ਅਰੈਸਟ ਤੋਂ ਬਾਅਦ ਨੈਚਰਲੀ ਹੋਰ ਵੀ ਕ੍ਰਾਈਮ ਜਿਹੜਾ ਪ੍ਰिवेंट ਹੋਏਗਾ ਲਾਕਡਾਊਨ ਕਿਦਾਂ ਦੀ ਸੀ ਗੈਂਗਵਾਰ ਕੋਈ ਇਹਨਾਂ ਦੇ ਆਪਸ ਵਿੱਚ ਗੈਂਗਵਾਰ ਜੁਲਾਈ ਤੇ ਸੀ ਕਿ ਇਹਨਾਂ ਦੇ ਆਪਸ ਵਿੱਚ ਕਿਦਾਂ ਝਗੜਾ ਹੋ ਗਿਆ ਜਿਵੇਂ ਤੁਸੀਂ ਦੱਸਿਆ ਕਿ ਗੈਂਗ ਦੇ ਵਿੱਚ ਗੈਂਗ ਦੇਖੋ ਵਜਾ ਰੰਜੀਸ਼ ਦੱਸੀ ਹੈ ਕਿ ਕੋਈ ਗੈਂਗਵਾਰ ਵਾਲੀ ਤਾਂ ਬਿਲਕੁਲ ਗੱਲ ਨਹੀਂ ਹੈ ਨਹੀਂ ਤਾਂ ਉਸ ਦਿਨ ਹੀ ਪਹਿਲੇ ਦਿਨ ਲਾਕਡਾਊਨ ਕਾਹਦੀ ਸੀ ਹੁੰਦੀ ਹੈ ਜੀ ਜਦੋਂ ਕਿਸੇ ਬੰਦੇ ਦੀ ਜਦੋਂ ਲੜਾਈਆਂ ਝਗੜੇ ਆਪਾਂ ਕਰਦੇ ਆਂ ਵਿਚਰਦੇ ਆਂ ਇੱਕ ਦੂਜੇ ਨਾਲ ਤੁਹਾਨੂੰ ਵੀ ਸਾਰੀ ਗੱਲ ਸਮਝ ਹੀ ਹੈ ਲਾਕਡਾਊਨ ਤਾਂ ਇਹੀ ਹੁੰਦੀ ਹੈ ਕਿ ਕਿਸੇ ਬੰਦੇ ਨਾਲ ਤੁਹਾਡੀ ਨਹੀਂ ਬਣਦੀ ਜਾਂ ਤੁਸੀਂ ਉਹਨੂੰ ਆਪਣਾ ਓਪੋਨੈਂਟ ਮੰਨਦੇ ਹੋ ਜਾਂ ਕਿਸੇ ਗੱਲ ਤੇ ਕਹਾ ਸੁਣੀ ਹੋਈ ਹੁੰਦੀ ਉਹ ਸਾਰੀ ਗੱਲ ਹੁਣ ਤਤੀਸ਼ ਚਾਹੀਏਗੀ ਪਾਰਟੀ ਵਾਪਸ ਆਈ ਹੈ ਦਿੱਲੀੋਂ ਸਾਰਾ ਕਰਕੇ ਉਹਦੀ ਡਿਟੇਲਡ ਇਨਟੈਰੋਗੇਸ਼ਨ ਹੁਣ ਦਾ ਰਿਮਾਨਡ ਲਿਆ ਜਾਊਗਾ ਔਰ ਸਾਰੀ ਗੱਲਬਾਤ ਕਰਾਂਗੇ ਔਰ ਬਾਕੀ ਵੀ ਜਿਹੜੇ ਬੰਦਿਆਂ ਦੇ ਜਿਹੜੇ ਵੀ ਕਾਂਸਪੀਰੇਸੀ ਹੈਗੇ ਉਹ ਵੀ ਸਾਰੇ ਅਰੈਸਟ ਕਰਾਂਗੇ ਜਿਹੜਾ ਜਿਹੜਾ ਮਰਿਆ ਜੀਰ ਵੀਰ 세ਠੀ ਉਹਦਾ ਵੀ ਕਿਸੇ ਦੇ ਨਾਲ ਕੋਈ ਸੀਗਾ ਕੋਈ ਖਰੀਨਾ ਪਚਾਇਆ ਜਾਂ ਕੋਈ ਰਿਕਾਰਡ ਦਾ ਅਜੇ ਤੱਕ ਕੋਈ ਆਇਆ ਨਹੀਂ ਸਾਹਮਣੇ ਚੱਕਰ ਕਰਾ ਰਹੇ ਵੈਸੇ ਮੈਨੂੰ ਅਜੇ ਤੱਕ ਕੋਈ ਸਾਹਮਣੇ ਆਈ ਨਹੀਂ ਗੱਲ ਇਹ ਸਰ ਐਡੀ ਕੀ ਰੰਜੀਤ ਸਿੰਘ ਵੀ ਉਹ ਗੋਲੀ ਮਾਰ ਦਿੱਤੀ ਜਿਹਨਾਂ ਨੇ ਦੇਖੋ ਉਹਨੂੰ ਨਹੀਂ ਮਾਰੀ ਗਈ ਮੈਂ ਤੁਹਾਨੂੰ ਉਹੀ ਦੱਸਿਆ ਦੋਨੋਂ ਨੂੰ ਵੀ ਜਿਹੜਾ ਡਾਣ ਤੇ ਦੂਜਾ ਪ੍ਰਿੰਸ ਸੀਗਾ ਉਹ ਨਾਲ ਬੈਠੇ ਸੀ ਉਹਨਾਂ ਨਾਲ ਰੰਜੀਤ ਸਿੰਘ ਚਲਾਈ ਉਹਨੇ ਉਹਨਾਂ ਵੱਲ ਗੋਲੀ ਸੀ ਲੱਗੀ ਇਹਦੇ ਚਲੋ ਗਲਤਾ ਉਹੀ ਹੈ ਵੀ ਬੰਦੇ ਨੇ ਮਾਰ ਦੇਣ ਦੀ ਨੀਤ ਨਾਲ ਮਰਡਰ ਤਾਂ ਕਰ ਹੀ ਦਿੱਤਾ ਅੱਜ ਇਹ ਵੀ ਦੱਸਿਆ ਜੀ ਸਾਇਲ ਪ੍ਰੀ ਜਿਹੜਾ ਹੈ ਸੂਈ 8 ਮਾਮਲੇ ਦਰਜ ਨੇ 2 ਪਰਚੇ 307 ਦੇ ਨੇ ਐਕਚੁਅਲ ਕਰਿਮੀਨਲ ਐ ਥ੍ਰੈਟ ਟੂ ਸੋਸਾਇਟੀ ਬੇਸਿਕਲੀ ਔਰ ਦੀ ਪੀਪਲ ਗੇਟ ਦਾ ਬੇਸ ਮਾਫ਼ ਕਰਿਓ ਉਹ ਤਾਂ ਕਾਨੂੰਨ ਦਾ ਇੱਕ ਸਿਸਟਮ ਹੈ ਉਹ ਤਾਂ ਆਈ ਕਾਂਟ ਆਨਸਰ ਔਨ ਬਿਹੈਫ ਆਫ ਐਨੀ ਅਦਰ ਏਜੰਸੀ ਸਾਡਾ ਕੰਮ ਹੈ ਕਿ ਅਸੀਂ ਜਿਹੜੇ ਇਹੋ ਜਿਹੇ ਬੰਦੇ ਆ ਇਹਨਾਂ ਦੇ ਖਿਲਾਫ ਐਕਸ਼ਨ ਲੈਂਦੇ ਰਹਿੰਨੇ ਆ ਸਿਰਫ ਬਾਕੀ ਸਾਰੇ ਕੇਸਾਂ ਚ ਅਰੈਸਟਡ ਆ ਔਰ ਉਹ ਇੱਕ ਕੇਸ ਦੇ ਵਿੱਚ ਰੈਸਟਰੀ ਦੀ ਬਾਕੀ ਸੀ ਪੁਲਿਸ ਮਗਰ ਲੱਗੀ ਹੋਈ ਸੀ ਜੀ